ਅੰਮ੍ਰਿਤਸਰ ਵਿੱਚ ਆਰਗੇਨਾਈਜ਼ ਕ੍ਰਾਈਮ ਕਲਬ ਚੱਲ ਰਹੀ ਮੁੱਖ ਮੰਤਰੀ ਭਗਵੰਤ ਮਾਨ ਦੀ ਜ਼ੀਰੋ ਟੋਲਰੈਂਸ ਨੀਤੀ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਇੱਕ ਵੱਡੀ ਕਾਰਵਾਈ ਕਰਦੇ ਹੋਏ ਟਾਰਗੇਟ ਕਿਲਿੰਗ ਦੀ ਸਾਜ਼ਿਸ਼ ਨੂੰ ناکਾਮ ਕਰ ਦਿੱਤਾ ਗਿਆ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਨੇ ਦੱਸਿਆ ਕਿ ਕੈਂਟ ਥਾਣੇ ਦੇ ਐਸਐਚਓ ਜਤਿੰਦਰ ਸਿੰਘ ਨੂੰ ਪੱਕੀ ਸੂਚਨਾ ਮਿਲੀ ਸੀ ਕਿ ਕੁਝ ਗੈਂਗਸਟਰ ਅੰਮ੍ਰਿਤਸਰ ਵਿੱਚ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਯੋਜਨਾ ਬਣਾ ਰਹੇ ਹਨ। ਫਾਈਨ ਨਿਊਜ਼ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ। ਜਿਹੜਾ ਮਾਨਯੋਗ ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ ਕ੍ਰਾਈਮ ਦੇਗੇਂਸ ਜ਼ੀਰੋ ਟੋਲਰੈਂਸ ਪਾਲਿਸੀ ਹੇਠ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਦੇ ਵਿੱਚ ਸਪੈਸ਼ਲ ਆਪਰੇਸ਼ਨ ਅਸੀਂ ਚਲਾਉਂਦੇ ਰਹਨੇ ਆ ਆਰਗੇਨਾਈਜ਼ ਗੈਂਗਸ ਦੇ ਖਿਲਾਫ ਉਹਦੇ ਸਾਡੇ ਐਸਐਚਓ ਕੈਂਟ ਜਤਿੰਦਰ ਸਿੰਘ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਲੋਕ ਜਿਹੜੇ ਆ ਉਹ ਟਾਰਗੇਟ ਕਿਲਿੰਗ ਕਰਨਾ ਚਾਹੁੰਦੇ ਤੇ ਆਰਮਡ ਨੇ ਉਹਦੇ ਤਹਿਤ ਮੁਕੱਦਮਾ ਉਹਨਾਂ ਨੇ ਦਰਜ ਕੀਤਾ ਸੀ ਉਸ ਤੋਂ ਬਾਅਦ ਤਫਤੀਸ਼ ਦੇ ਵਿੱਚ ਚੱਲ ਰਹੇ ਸੀਗੇ ਔਰ ਜਿਹੜਾ ਪਹਿਲਾ ਕੇਸ ਉਹਨਾਂ ਨੂੰ ਐਸ ਪਰ ਜਿਹੜਾ ਇਨਫੋਰਮੇਸ਼ਨ ਆ ਪਹਿਲਾਂ 2 ਦਿਨ ਪਹਿਲਾਂ ਦਾਜ ਕੀਤਾ ਗਿਆ ਸੀਗਾ 7 ਤਰੀਕ ਨੂੰ ਸੌਰੀ 7 ਨੂੰ ਇਹ ਮੁਕੱਦਮਾ ਦਰਜ ਹੋਇਆ ਪਰ ਉਸ ਉਹਦੇ ਵਿੱਚ ਤਿੰਨ ਬੰਦੇ ਫੜੇ ਗਏ ਤੇ ਬਾਕੀ ਬੰਦੇ ਭੱਜ ਗਏ ਸੀਗੇ ਸੋ ਉਹਨਾਂ ਦੀ ਤਲਾਸ਼ ਦੇ ਵਿੱਚ ਜਿਹੜਾ ਇੱਥੇ ਇਸ ਏਰੀਏ ਜਿੱਥੇ ਆਪਾਂ ਖੜੇ ਆ ਇੱਥੇ ਐਸਐਚਓ ਕੈਂਟ ਨੇ ਉਹਨਾਂ ਨੂੰ ਦੋ ਮੋਟਰਸਾਈਕਲ ਤੇ ਜਿਹੜੇ ਸਵਾਰ ਸੀਗੇ ਬੰਦੇ ਉਹਨਾਂ ਨੂੰ ਉਹ ਰੋਕਿਆ ਤੇ ਉਹਨਾਂ ਨੇ ਫਾਇਰ ਕਰਤਾ ਪੁਲਿਸ ਪਾਰਟੀ ਤੇ ਔਰ ਐਕਸਚੇਂਜ ਪੁਲਿਸ ਦੀ ਜਿਹੜੀ ਗੱਡੀ ਆ ਉਹਦੇ ਵੀ ਲੱਗਿਆ ਫਾਇਰ ਫਿਰ ਇਹਨਾਂ ਨੇ ਉਹਨੂੰ ਵਾਰਨ ਕੀਤਾ ਪਰ ਫਿਰ ਉਹਦੇ ਜਵਾਬੀ ਫਾਇਰ ਚ ਉਹਨੇ ਇੱਕ ਹੋਰ ਫਾਇਰ ਅੱਗੇ ਕੀਤਾ ਇੱਕ ਮੁਲਜ਼ਮ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ ਉਹ ਅਗਲੇ ਪਾਸੇ ਭੱਜ ਗਿਆ ਦੂਜਾ ਜਿਹੜਾ ਦੱਤਿਆ ਰਾਜ ਦੀ ਪਛਾਣ ਹੋਈ ਆ ਉਹਦੇ ਗੋਲੀ ਲੱਗੀ ਜਦੋਂ ਸੈਲਫ ਡਿਫੈਂਸ ਪੁਲਿਸ ਨੇ ਫਾਇਰ ਕੀਤਾ ਉਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਜਿਹੜੀ ਮੇਨ ਗੱਲ ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਹੈ ਕਿ ਜੱਗੂ ਭਗਵਾਨਪੁਰੀਆ ਜਿਹੜਾ ਗੈਂਗ ਹੈ ਉਹਦੇ ਦੋ ਜਿਹੜੇ ਜਿਹੜੇ ਸੈਕੰਡ ਹੈਂਡ ਕਮਾਂਡ ਸਮਝ ਲੋ ਅਮਰਤ ਦਾਲਮ ਤੇ ਕੇਸ਼ਵ ਸ਼ਿਵਾਲਾ ਇਹਨਾਂ ਨੇ ਇਹ ოਪਰੇਟ ਕਰ ਰਹੀ ਸੀ ਔਰ ਇਹਦੇ ਵਿੱਚ ਇੰਪੋਰਟੈਂਟ ਗੱਲ ਹੈ ਪੰਜ ਬੰਦਿਆਂ ਚ ਇੱਕ ਅਦਿੱਤਿਆ ਰਾਜ ਜਿਹੜਾ ਬਿਹਾਰ ਦਾ ਰਹਿਣ ਵਾਲਾ ਨਲੰਦਾ ਬਿਹਾਰ ਦਾ ਰਹਿਣ ਵਾਲਾ ਔਰ ਪਹਿਲੀ ਵਾਰ ਇਹ ਸ਼ਾਇਦ ਹੋਇਆ ਕਿ ਪੰਜਾਬੀ ਗੈਂਗਸਟਰਸ ਜਿਹੜੇ ਆ ਉਹ ਆਊਟ ਆਫ ਸਟੇਟ ਬੰਦਿਆਂ ਨੂੰ ਲੈ ਕੇ ਵਿੱਚ ਸ਼ਾਮਲ ਕਰ ਰਹੇ ਸੋ ਥੈਟ ਆਇਡੈਂਟੀਟੀ ਕਨਸੀਲ ਹੋ ਜੇ। ਔਰ ਅਦਿੱਤਿਆ ਰਾਜ ਜਿਹੜਾ ਇੰਜਰਡ ਹੋਇਆ ਇਹ ਇੰਪੋਰਟੈਂਟ ਹੈ ਇਸ ਕਰਕੇ ਹੈ ਕਿ ਕਾਫੀ ਦੇਰ ਤੋਂ ਪਤਾ ਲੱਗਿਆ ਹੈ ਤੇ ਜੋ ਨਾਲਦਿਆਂ ਦੀ ਪੁੱਛਗਿੱਛ ਤੋਂ ਵੀ ਪੰਜਾਬ ਦੇ ਵੱਖ-ਵੱਖ ਜਗ੍ਹਾ ਦੇ ਉੱਤੇ ਰਹਿ ਰਿਹਾ ਸੀ ਇਹਨੂੰ ਪਨਾਹ ਦਿੱਤੀ ਹੋਈ ਸੀ ਔਰ ਇਹਨਾਂ ਦਾ ਮੇਨ ਪਰਪਸ ਸੀ ਕਿ ਕੋਈ ਨਾ ਕੋਈ ਟਾਰਗੇਟ ਕਿਲਿੰਗ ਕਰਨੀ। ਹੁਣ ਇਹ ਜਿਹੜੀ ਰਿਕਵਰੀ ਹੈ ਬੜਾ ਇੱਕ ਸਫਿਸਟੀਕੇਟਿਡ ਬਲੌਕ ਪਿਸਟਲ ਹੈ 9mm ਜਿਹੜਾ ਮੇਡ ਇਨ 터ਕੀ ਹੈ। ਔਰ ਆਟੋਮੈਟਿਕ ਫਾਇਰ ਵੀ ਜਿਹੜਾ ਕਰਦਾ ਬਹੁਤ ਹੀ ਜ਼ਿਆਦਾ ਲੀਟਰ ਲੈ ਉਹ ਰਿਕਵਰ ਹੋਇਆ ਜਿਹੜਾ ਕਿ ਜਿਹਦੇ ਨਾਲ ਇਹ ਨੇ ਇਸਤੇ ਪੁਲਿਸ ਪਾਰਟੀ ਤੇ ਅਦਿੱਤੀਆਂ ਨੇ ਫਾਇਰ ਕੀਤਾ ਇੱਕ ਬੱਤੀ ਬੋਰ ਦਾ ਦੂਜਾ ਪਿਸਟਲ ਮਿਲਿਆ ਦੂਸਰੇ ਅਕਿਊਜ਼ ਜਿਹੜਾ ਇਹਦੇ ਨਾਲ ਭੱਜਿਆ ਸੀਗਾ ਕੁਲਵਿੰਦਰ ਬਿੱਲਾ ਤੋਂ ਇੱਕ ਵਰਨਾਕਾਰ ਹੈਗੀ ਇੱਕ ਮੋਟਰਸਾਈਕਲ ਬਾਕੀ ਕੁਝ ਹੋਰ ਮਾਰੂ ਹਥਿਆਰ ਨੇ ਤਾਂ ਮੇਰਾ ਇਹ ਮੰਨਣਾ ਹੈ ਕਿ ਬਹੁਤ ਵੱਡਾ ਇੱਕ ਜਿਹੜਾ ਐਕਸ਼ਨ ਹੈ ਔਰ ਕੋਈ ਟਾਰਗੇਟ ਕਿਲਿੰਗ ਜਿਹੜੀ ਹੈ ਉਹ ਬਚ ਗਈ ਹੈ ਇਹਨਾਂ ਦੀ ਅਰੈਸਟ ਨਾ ਹੁਣ ਇਹਨਾਂ ਦੀ ਪੁੱਛ ਕੇ ਚੁਏਗੀ ਡਿਟੇਲ ਔਰ ਇੱਕ ਕਾਫੀ ਇੰਪੋਰਟੈਂਟ ਮੋਡਿਊਲ ਲਹਿਗਾ ਜਗੂ ਭਗਵਾਨਪੁਰੀਆ ਗੈਂਗ ਦਾ ਜਿਹਨੂੰ ਕਿ ਜਿਵੇਂ ਮੈਂ ਦੱਸਿਆ ਅਮਰਤ ਦਾਲਮ ਜਿਹੜਾ ਬਟਾਲੇ ਦਾ ਹੁਣ ਇਸ ਵੇਲੇ ਦੋਨੋਂ ਅਬਰੌਡ ਨੇ ਕੇਸ਼ਵ ਸ਼ਵਲਾ ਚਲਾ ਰਹੇ ਨੇ ਔਰ ਲੋਕਾਂ ਨੂੰ ਫਰਾਤੀ ਵਾਸਤੇ ਐਕਸਟਰਸ਼ਨ ਵਾਸਤੇ ਕੌਲਾਂ ਕਰਦੇ ਨੇ ਤੇ ਉਸ ਤੋਂ ਬਾਅਦ ਇਹ ਜਿਹੜੇ ਹੁਣ ਇਹਨਾਂ ਨੂੰ ਇੱਕ ਟਾਰਗੇਟ ਦਿੱਤਾ ਜਾਣਾ ਸੀਗਾ ਔਰ ਜਿਹੜੇ ਨਾਲ ਦੇ ਤਿੰਨ ਮੁੰਡੇ ਦੂਸਰੇ ਨੇ ਉਹ ਇਹਨਾਂ ਦੇ ਅਸੋਸੀਏਟਸ ਬਣਾਏਗੇ ਇਹਨਾਂ ਨੂੰ ਸਾਰਿਆਂ ਨੂੰ ਜੱਗੂ ਨੇ ਤੇ ਅਮਰਤ ਦਾਲਮ ਨੇ ਤੇ ਕੇਸ਼ਵ ਨੇ ਆਪਸ ਚ ਜੋੜਿਆ ਜਿਹੜੇ ਦੂਸਰੇ ਲੜਕੇ ਨੇ ਜਿਹੜਾ ਦਿੱਤਿਆ ਰਾਜ ਤਾਂ ਨਲੰਦਾ ਬਿਹਾਰ ਦਾ 18 ਸਾਲ ਦਾ ਹੈਗਾ ਇਲੈਕਟ੍ਰੋਨਿਕ ਇੰਜੀਨੀਅਰਿੰਗ ਕੀਤੀ ਹੈ ਅਨ EMPLOIED ਹੈ ਕੁਲਵਿੰਦਰ ਬਿੱਲਾ ਹੈਗਾ ਰਸੂਲਪੁਰ ਬੇਟ ਗੁਰਦਾਸਪੁਰ ਦਾ ਹੈ ਡਰਾਈਵਰ ਹੈ ਬਾਈ ਪ੍ਰੋਫੈਸ਼ਨ ਇਹ ਤੇ ਪਹਿਲਾਂ ਵੀ 4068 ਦਾ ਕੇਸ ਹੈਗਾ ਪੁਰਾਣਾ ਪੁਰਾਣਾ ਸ਼ਾਲਾ ਗੁਰਦਾਸਪੁਰ ਥਾਣੇ ਚ ਵਿਕਰਮ ਜਿਹੜਾ ਹੈਗਾ ਇੱਕ ਤੀਸਰਾ ਮੁਲਜ਼ਮ ਜਿਹੜਾ ਦਾਊਵਾਲ ਗੁਰਦਾਸਪੁਰ ਦਾ ਇਹ ਅਨਪਲੋਇਡ ਹੀ ਹੈ 25 ਸਾਲ ਦਾ 12ਵੀਂ ਪਾਸ ਹੈ ਮਨਪ੍ਰੀਤ ਬੂੜਾ ਹੈ ਇਹ ਜਗਤਪੁਰ ਕਲਾਂ ਜਿਹੜੇ ਕਲਾਂ ਹੈਗੀ ਹੈ ਗੁਰਦਾਸਪੁਰ 12ਵੀਂ ਪਾਸ ਹੈ ਇਹ ਵੀ ਅਨਪਲੋਇਡ ਹੈ ਤੇ ਗੁਰਪ੍ਰੀਤ ਗੋਪੀ ਹੈ ਇਹ ਅਜਨਾਲੇ ਦੇ ਕੋਲ ਪਿੰਡ ਹੈ ਦਾ ਅਮਰਸਰ ਰੂਰਲ ਦੇ ਵਿੱਚ 20 ਸਾਲ ਦਾ ਹੈ ਇਹ ਵੀ ਅਨਐਮਪਲয়েড ਹੈ ਸੋ ਇਹ ਸਾਰੇ ਬੰਦੇ ਇਕੱਠੇ ਹੋ ਕੇ ਇੱਕ ਗੈਂਗ ਮੋਡਿਊਲ ਚਲਾਇਆ ਜਾ ਰਿਹਾ ਸੀਗਾ ਔਰ ਇਹਨਾਂ ਨੂੰ ਟਾਸ ਜਿਹੜੇ ਦੇਣੇ ਦਿੱਤੇ ਜਾਣੇ ਸੀ ਇਹਨੂੰ ਦਿੱਤਿਆ ਨੂੰ ਬੇਸਿਕਲੀ ਜੋ ਲੁਕੋਇਆ ਗਿਆ ਸਾਡੀ ਜਿਹੜੀ ਮਡਲੀ ਪੁਛ ਗਈ ਤੋਂ ਪਤਾ ਲੱਗਿਆ ਮੁਲਜ਼ਮਾਂ ਤੋਂ ਵੱਖ-ਵੱਖ ਸ਼ਹਿਰ ਤੇ ਗੁਰਦਾਸਪੁਰ ਬਟਾਲਾ ਏਰੀਆ ਔਰ ਈਵਨ ਲੁਧਿਆਣਾ ਵੀ ਇਹਨੂੰ ਰੱਖਿਆ ਗਿਆ ਸੀ ਲੁਕੋ ਕੇ ਔਰ ਪਹਿਲੀ ਵਾਰ ਮੈਂ ਦੇਖਿਆ ਕਿ ਇਸ ਤਰ੍ਹਾਂ ਦੀ ਕਨਸੀਲਡ ਆਈਡੈਂਟੀਟੀ ਵੀ ਬਾਹਰਲਾ ਬੰਦਾ ਆਜੇ ਤਾਂ ਕਿ ਪੰਜਾਬ ਦੇ ਵਿੱਚ ਸ਼ੱਕ ਹੀ ਨਹੀਂ ਪੈਂਦਾ ਵੀ ਇਹ ਬੰਦਾ ਤਾਂ ਬਾਹਰਲਾ ਹੈ ਜੀ ਸੋ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਮੰਨਦਾ ਆ ਇਹਦੀ ਸਾਰੀ ਜਿਹੜੀ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ ਰਵਿੰਦਰਪਾਲ ਸਾਡੇ ਡੀਸੀਪੀ ਸਾਹਿਬ ਨੇ ਸ੍ਰੀ ਵਿਨੇਲਾ ਜੀ ਸਾਡੇ ਏਡੀਸੀਪੀ 2 ਅਸ਼ਵਦਰਸ਼ਨ ਏਸੀਪੀ ਵੈਸਟ ਔਰ ਜਤਿੰਦਰ ਜਿਹੜੇ ਸਾਡੇ ਐਸਐਚਓ ਕੈਂਟ ਤੇ ਉਹਨਾਂ ਦੀ ਟੀਮ ਨੇ ਸਰ ਗ੍ਰਿਫਤਾਰੀਆਂ ਕਿੰਨੀਆਂ ਹੋਈਆਂ ਨੇ ਔਰ ਜਿਹੜਾ ਇਹਦੇ ਨਾਲ ਮੋਟਰਸਾਈਕਲ ਤੇ ਸਾਥੀ ਸੀ ਉਹ ਫਰਾਰ ਹੋ ਕੇ ਨਹੀਂ ਗ੍ਰਿਫਤਾਰ ਹੋ ਗਿਆ ਉਹ ਵੀ ਗ੍ਰਿਫਤਾਰ ਹੋ ਗਿਆ ਜੀ ਕੁਲਵਿੰਦਰ ਬਿੱਲਾ ਹੀ ਸੀਗਾ ਉਹ ਉਹਦੇ ਤੋਂ ਇੱਕ 0.32 ਬੋਰ ਦਾ ਪਿਸਤਲ ਵੀ ਮਿਲਿਆ ਸਰ ਕਿੰਨੀ ਕਿ ਫਰੋਤੀਆਂ ਮੰਗ ਚੁੱਕੇ ਸੀ ਅੱਜ ਤੱਕ ਅਜੇ ਤੱਕ ਇਹ ਗੱਲ ਇਹ ਇਹਨਾਂ ਦੀ ਪੁੱਛਗਿੱਛ ਹੁਣ ਹੋਣੀ ਹੈ ਕਿਉਂਕਿ ਹੁਣੀ ਹੁਣੀ ਇਹ ਸਾਰੀ ਅਰੈਸਟ ਹੋਈ ਹੈ ਬਟ ਇੱਕ ਗੱਲ ਜੂ ਕਲੀਅਰ ਹੋਈ ਹੈ ਕਿ ਇਹਨਾਂ ਨੂੰ ਟਾਰਗੇਟ ਮਿਲਣਾ ਸੀ ਕੋਈ ਵੱਡੀ ਕਿਲਿੰਗ ਕਰਨਾ ਕੌਣ ਸੀ ਬੰਦਾ ਕੋਈ ਉਹ ਅਜੇ ਗੱਲ ਕਲੀਅਰ ਨਹੀਂ ਹੋ ਰਹੀ ਜੀ ਹੁਣ ਦੱਸਾਂਗੇ ਪਤਾ ਕਰਕੇ ਕਿਉਂਕਿ ਇਹਨਾਂ ਨੂੰ ਵੀ ਅਜੇ ਸ਼ਾਇਦ ਨਹੀਂ ਪਤਾ ਸੀਗਾ ਉਹ ਇਹਨਾਂ ਨੂੰ ਟਾਸਕ ਦੇਣਾ ਸੀਗਾ ਸਰ ਜੱਗੂ ਦੇ ਬਾਕੀ ਇਹ ਸਾਰੇ ਅੱਗੇ ਸਾਥੀ ਜੱਗੂ ਗੈਂਗ ਦੇ ਹੀ ਨੇ ਜੱਗੂ ਭਗਵਾਨਪੁਰਿਆ ਗੈਂਗ ਹੈ ਜੀ ਔਰ ਅਮਰਤ ਦਾਲਮ ਤੇ ਕੇਸ਼ਵ ਸ਼ਵਾਲਾ ਜਿਹਵੇ ਮੈਂ ਦੱਸਿਆ ਚਲਾ ਰਹੇ ਇਹਨੂੰ ਸਰ ਦਿੱਤੇ ਰਾਏ ਵੀ ਕਿਸੇ ਗੈਂਗ ਨਾਲ ਬਿਹਾਰ ਦੇ ਨਾਲ ਰਿਲੇਟਡ ਸੀ ਇਹਨਾਂ ਦੇ ਸੰਬੰਧ ਹਜੇ ਉੱਥੋਂ ਅਸੀਂ ਲਵਾਂਗੇ ਜੀ ਇਹਦੀ ਇਨਫੋਰਮੇਸ਼ਨ ਪਿੱਛੋਂ ਬੈਕਗ੍ਰਾਉਂਡ ਚੈੱਕ ਕਰਾਉਨੇ ਆ ਬਟ ਸਿੱਧਾ ਜੱਗੂ ਨਾਲ ਇਨਟੈਕਟ ਸੀ ਸਰ ਕਿੰਨੀ ਦੇਰ ਤੋਂ ਗੈਂਗ ਬਣਿਆ ਸੀ ਕਿਉਂਕਿ ਬੜਾ 18 ਸਾਲ ਦੇ ਮੁੰਡੇ ਵੀ ਵੀ ਸਾਡੇ ਇਹ ਡੇਢ ਕਿੰਨੇ ਤੋਂ ਇਕੱਠੇ ਇਹਨਾਂ ਨੂੰ ਕੀਤਾ ਉਹਨਾਂ ਨੇ ਵੱਖ-ਵੱਖ ਜਿਹੜੇ ਬੰਦਿਆਂ ਨੂੰ ਜੋੜ ਕੇ ਤੇ ਇਕੱਠਾ ਹੋਇਆ ਇਹਨ ਦੇਸੀ ਔਰ ਇਹਨਾਂ ਦਾ ਆਪਸ ਮੇਲ ਮਲਾਪ ਕਰਾਉਂਦੇ ਸੀ ਵਰਨਾ ਗੱਡੀ ਵੀ ਜਿਹੜੀ ਹੈ ਉਹਦੀ ਵੀ ਹੁਣ ਅਸੀਂ ਡਿਟੇਲ ਚ ਬੈਕਵਰਡ ਜਾਣਾ ਕਿ ਉਹ ਕਿੱਥੋਂ ਆਈ ਕਿਵੇਂ ਆਈ ਇਹਨਾਂ ਨੂੰ ਉਹ ਵੀ ਉਸ ਗੈਂਗ ਨੇ ਹੀ ਪ੍ਰੋਵਾਈਡ ਕਰਾਈ ਸੀ ਉਹ ਕਿੱਥੇ ਗੱਡੀ ਮਿਲੀ ਜੀ ਇੱਥੇ ਗੱਡੀ ਮਿਲ ਗਈ ਆ ਸਾਡੇ ਜਿਹੜੇ ਬੰਦੇ ਤਿੰਨ ਅਰੈਸਟ ਹੋਏ ਪਹਿਲਾਂ ਵਿਕਰਮ ਮਨਪ੍ਰੀਤ ਤੇ ਗੁਰਪ੍ਰੀਤ ਉਹਨਾਂ ਤੋਂ ਮਿਲ ਗਈ ਸੀ ਸਰ ਉਹਨਾਂ ਦੀ ਪੁੱਛ ਕੇ ਅਸੀਂ ਅੱਗੇ ਦੋਵੇਂ ਹਾਂਜੀ ਹਾਂ ਉੱਥੇ ਸਾਡੇ ਕੋਲ ਇਨਫੋਰਮੇਸ਼ਨ ਸੀ ਇਹ ਇਹ ਦੋਨੋਂ ਭੱਜ ਗਏ ਸੀ ਉੱਥੋਂ ਕੁਲਵਿੰਦਰ ਬਿੱਲਾ ਤੇ ਹਦਤੇ ਰਾਜ ਤੇ ਤਿੰਨ ਬੰਦੇ ਫੜੇਗੇ ਸੀ ਵਿਕਰਮ ਮਨਪ੍ਰੀਤ ਤੇ ਗੁਰਪ੍ਰੀਤ ਇਹ ਸਰ ਜੱਗੂ ਤੇ ਵੀ ਪਰਚਾ ਦਿੱਤਾ ਗਿਆ ਇਸ ਮਾਮਲੇ ਦੇ ਵਿੱਚ ਡੈਫੀਨਿਟਲੀ ਆਪਾਂ ਉਹਨਾਂ ਨੂੰ ਸਾਰੇ ਨੂੰ ਨਾਮਜ਼ਦ ਕੀਤਾ ਜਿਹੜੇ ਗੈਂਗ ਲੀਡਰਸ ਨੇ ਜਿਨ੍ਹਾਂ ਦੀ ਕੌਨਸਪਿਰੇਸੀ ਦਾ ਹਿੱਸਾ ਨੇ ਔਰ ਜਿਨ੍ਹਾਂ ਦੀ ਡਾਇਰੈਕਸ਼ਨ ਤੇ ਕੰਮ ਹੋ ਰਿਹਾ ਸੀ ਬਿਲਕੁਲ ਲਿਆਂਦਾ ਜਾਏਗਾ ਜੀ ਪੰਜਾਬ ਦੁਬਾਰਾ ਉਹ ਦੇਖ ਲੈਣੇ ਆ ਜੇ ਆਪਾਂ ਜੋ ਲੀਗਲ ਪ੍ਰੋਸੈਸ ਹੋਇਆ ਉਸ ਤੇ ਵੀ ਕੰਮ ਪੁਲਿਸ ਨੇ ਸਰ ਜਿੱਦਾਂ ਫਾਇਰਿੰਗ ਕੀਤੀ ਪੁਲਿਸ ਦੇ ਮੁਲਾਜ਼ਮ ਤੇ ਨਹੀਂ ਅਜੇ ਤੱਕ ਬਚਾਇਆ ਜੀ ਗੱਡੀ ਡੈਮੇਜ ਜ਼ਰੂਰ ਹੋਈ ਹੈ ਜੀ ਤੇ ਇਹ ਇਹ ਖਤਰੇ ਤੋਂ ਬਾਹਰ ਹੈ ਸਰ ਅਦੇ ਤੇ ਰਹੇ ਹਾਂ ਨਹੀਂ ਠੀਕ ਹੈ ਹਸਪੀਟਲ ਆ ਕੋਈ ਉਹ ਜੀ ਖਤਰਾ ਤਾਂ ਨਹੀਂ ਹੈ ਪਰ ਸੱਟੋ ਤੇ ਗੋਲੀ ਤਾਂ ਲੱਗੀ ਹੋਈ ਹੈ ਸਰ ਬਿਹਾਰ ਤੋਂ ਨੌਕਰੀ ਕਰਨ ਆਇਆ ਸੀ ਇੱਥੇ ਕਿ ਕੀ ਨੌਕਰੀ ਨਹੀਂ ਜੀ ਇਹਨਾਂ ਨੇ ਲਿਆਂਦਾ ਸੀ ਤੁਹਾਨੂੰ ਮੈਂ ਦੱਸਿਆ ਕਿਲਿੰਗ ਕਰਨ ਵਾਸਤੇ ਬਣਾ ਸਕ ਬਣਾਇਆ ਹੋਇਆ ਸੀ ਜੀ ਇਹਨੂੰ ਔਰ ਹੁਣ ਤਾਂ ਹੀ ਨੂੰ ਟਾਸ ਦੇਣਾ ਸੀ ਅੱਜ ਵੀ ਤੁਸੀਂ ਦੇਖੋ ਇਹਨੇ ਕਾਹੇ 18 ਸਾਲ ਦਾ ਹੈ ਕਾਫੀ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਹੈ ਕਾ ਮਤਲਬ 2 ਰਾਉਂਡ ਫਾਇਰ ਕਰਨੇ ਪੁਲਿਸ ਪਾਰਟੀ ਤੇ ਕੋਈ ਛੋਟੀ ਗੱਲ ਨਹੀਂ ਤੇ ਸਰ ਇਹ ਕਿੰਨਾ ਕਿ ਵੱਡਾ ਕਾਮਯਾਬੀ ਸਰ ਕੋ ਕਿ ਲੇਟਸ ਨਵਾਂ ਮੋਡਿਊਲ ਹੈ ਕਿ ਹੁਣ ਜਿਹੜਾ ਹੈਗਾ ਕਿ ਆਪ ਜੇਲ੍ਹ ਚ ਬੈਠਾ ਦੇਖੋ ਬਹੁਤ ਵੱਡੀ ਸਕਸੈਸ ਮੈਂ ਇਹਨੂੰ ਮੰਨਦਾ ਕਿਉਂਕਿ ਫਸਟ ਟਾਈਮ ਇਹ ਹੋਇਆ ਕਿ ਬਾਹਰਲੇ ਬੰਦੇ ਵੀ ਪੰਜਾਬ ਚ ਲਿਆ ਕੇ ਮੁੜ ਕੇ ਉਹਨਾਂ ਦੇ ਦਰਾਹੀਂ ਕੰਮ ਕਰਾਇਆ ਜਾ ਰਿਹਾ ਸਰ ਪਿਛਲੇ ਸਮੇਂ ਜੇ ਵੀ ਤੁਸੀਂ ਇੱਕ ਕੇਸ ਬਾਈ ਕਰਤੀ ਜਿਸ ਤਰ੍ਹਾਂ ਇਸ ਵੀ ਕੀਤੀ ਤਾਂ ਜਿਹੜਾ ਇਹਨੂੰ ਫਰੋਤੀ ਹੁੰਦੀ ਜਾਂ ਆਮ ਲੋਕਾਂ ਨੂੰ ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਕਿ ਤੁਹਾਡੇ ਤੱਕ ਘਟੋ ਘਟ ਧਿਆਨ ਤੇ ਦੇ ਨਹੀਂ ਨਹੀਂ ਦੇਖੋ ਮੈਂ ਤਾਂ ਇਹ ਗੱਲ ਕਹਿਣਾ ਵਾਦੇ ਤਾਂ ਲੋਕ ਮਿਸਯੂਜ਼ ਹੀ ਕਰੀ ਜਾਂਦੇ ਨਾਮ ਜੀ ਐਵੇਂ ਕੋਈ ਆਂਡ ਗਵਾਂਡ ਚ ਕੋਈ ਛੋਟਾ ਕੇਸ ਦਾ ਡਰਾਈਵਰ ਕੋਈ EMPLOYE ਛੱਡ ਕੇ ਚਲੇ ਜਾਂਦਾ ਉਹ ਕਰਾਈ ਜਾਂਦਾ ਜਿਵੇਂ ਤੁਹਾਨੂੰ ਪਤਾ ਪਿੱਛੇ ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ ਇੱਕ ਸਵੀਟ ਸ਼ਾਪ ਓਨਰ ਸੀ ਉਹਨਾਂ ਨੂੰ ਉਹ ਮੁੰਡਾ ਜੰਡੇ ਵਾਲੇ ਦਾ ਹੀ ਸੀਗਾ ਤੇ ਉੱਥੋਂ ਦੁਬਈ ਤੋਂ ਵਾਪਸ ਆਇਆ ਉਹਨੇ ਪਹਿਲਾਂ ਉੱਥੋਂ ਫੋਨ ਕਰਤਾ ਵੀ ਤਾਂ ਕਿ ਸ਼ਾਇਦ ਕੁਝ ਮੈਨੂੰ ਜਾ ਕੇ ਖੱਚਾ ਪਾਣੀ ਮਿਲ ਜੇ ਤਾਂ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹਣਾ ਪਹਿਲੀ ਗੱਲ ਤਾਂ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਬਾਹਰਲਾ ਆਨ ਨੂੰ ਨੰਬਰ ਚੁੱਕਣ ਦੀ ਲੋੜ ਹੀ ਨਹੀਂ ਤੁਹਾਨੂੰ ਪਰ ਉਹ ਜੇ ਆਉਂਦਾ ਵੀ ਹੈ ਬਾਰ-ਬਾਰ ਤਾਂ ਉਹਨੂੰ ਬਲੌਕ ਕੀਤਾ ਜਾਵੇ ਤਾਂ ਕਿ ਤੁਹਾਡੀ ਜਿਹੜੀ ਆ ਉਹਦੇ ਨਾਲ ਸੰਪਰਕ ਹੀ ਨਾ ਹੋਵੇ ਜਦੋਂ ਤੁਸੀਂ ਆਪਣੇ ਆਪ ਗੱਲਾਂ-ਮਾਤਾਂ 'ਚ ਪੈ ਜਾਂਦੇ ਹੋ ਫੇਰ ਉਹ ਗੱਲ ਅੱਗੇ ਵਧੀ ਔਰ ਜਦੋਂ ਤੁਹਾਨੂੰ ਪਤਾ ਹੈ ਕਿ ਬਾਹਰੋਂ ਬੰਦੇ ਵਰਚੁਅਲ ਨੰਬਰ ਤੋਂ ਫੋਨ ਕਰ ਰਹੇ ਹੋ ਤੁਹਾਡਾ ਨੋਨ ਹੀ ਨਹੀਂ ਬਾਈ ਸ਼ੁੱਡ ਬੀ ਪਿਕ ਅਪ ਠੀਕ ਹੈ ਥੈਂਕ ਯੂ ਤਾਂ ਅਮਰਤਸਰ